ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਅਗੰਮ ਅਗੋਚਰ ਤੂੰ ਧਣੀ, ਸੱਚਾ ਲਖ ਅਪਾਰੀ। ਤੂੰ ਦਾਤਾ ਸਭ ਮੰਗਤੇ ਏਕੋ ਦੇਵਨਹਾਰ। ਜਿਨੀ ਸੇਵਿਆ ਤਿਨੀ ਸੁਖ ਪਾਇਆ, ਗੁਰਮਤਿ ਵਿਚਾਰੀ। ਇਕਨਾ ਨਉ ਤੁਧ ਏਵੈ ਭਾਵਦਾ, ਮਾਇਆ ਨਾਲ ਪਿਆਰੇ। ਗੁਰ ਕੈ ਸ਼ਬਦ ਸਲਾਹੀਐ, ਅੰਤਰ ਪ੍ਰੇਮ ਪਿਆਰੇ। ਬਿਨ ਪ੍ਰੀਤੀ ਭਗਤਿ ਨ ਹੋਵਈ, ਬਿਨ ਸਤਿਗੁਰ ਨਾ ਲੱਗੈ ਪਿਆਰੇ। ਤੂੰ ਪ੍ਰਭ ਸਭ ਤੁ ਸਿਵ ਦੇਖ, ਢਾਡੀ ਕਰੈ ਪੁਕਾਰੀ। ਦੇਹ ਦਾਨ ਸੰਤੋਖੀਆ, ਸੱਚਾ ਨਾਮ ਮਿਲੈ ਆਧਾਰ। ਸਲੋਕ ਮਹੱਲਾ ਪਹਿਲਾ। ਰਾਤੀ ਕਾਲ ਘਟੈ ਦਿਨ ਕਾਲੇ, ਛਿਜੈ ਕਾਇਆ ਹੋਏ ਪਰਾਲ। ਬਰਤਨ ਵਰਤਿਆ ਸਭ ਜੰਜਾਲ, ਭੁਲਿਆ ਚੁੱਕ ਗਿਆ ਤਪਤਾਲ। ਅੰਧਾ ਝਕ ਝਕ ਪਿਆ ਝੇਰੇ, ਪਿਛੈ ਰੋਵੈ ਆਵੈ ਫੇਰ। ਬਿਨ ਬੂਝੈ ਕੇ ਸੂਝੈ ਨਾਹੀ, ਮੋਇਆ ਰੋਹੇ ਰੁੰਦੈ ਮਰ ਜਾਹੀ। ਨਾਨਕ ਖਸਮੈ ਏਵੈ ਭਾਵੈ, ਸੇ ਮੂਏ ਜਿਨੈ ਚਿਤ ਨ ਆਵੈ। ਮਹੱਲਾ ਪਹਿਲਾ। ਮੁਆ ਪਿਆਰੇ ਪ੍ਰੀਤ ਮੋਈ ਮੂਆ ਬੈਰ ਬਾਧੇ, ਬਨ ਗਿਆ ਰੂਪ ਬਿਨਸਿਆ। ਦੁਖੀ ਦੇਹ ਰੁਲੀ ਕਿਥੋਂ ਆਇਆ ਕਿਹੁ ਗਿਆ, ਕਿਹੋ ਨਾ ਸੇ ਕਿਹੋ ਸੇ। ਮਨਮੁਖ ਗੱਲਾਂ ਗੋਈਆਂ, ਕੀਤਾ ਚਾਉ ਰਲੀ। ਨਾਨਕ ਸੱਚੇ ਨਾਮ ਬਿਨ ਸਿਰ ਖੁਰ ਪਤ ਪਾਟੇ। ਪੌੜੀ। ਅੰਮ੍ਰਿਤ ਨਾਮ ਸਦਾ ਸੁਖ ਦਾਤਾ, ਅੰਤੈ ਹੋਏ ਸਖਾਈ। ਬਾਝ ਗੁਰੂ ਜਗਤ ਬਹੁਰਾ ਨਾ ਨਾਵੈ ਸਾਰ ਨਾ ਪਾਈ। ਸਤਿਗੁਰ ਸੇਵੈ ਸੇ ਪਰਵਾਨੇ, ਜਿਨ ਜੋਤੀ ਜੋਤ ਮਿਲਾਈ। ਸੋ ਸੇਵਕ ਸੋ ਸੋ ਸਾਹਿਬ ਸੋ ਸੇਵਕ ਤੇਰਾ, ਜਿਸ ਭਾਣਾ ਮਨ ਵਸਾਈ। ਆਪਣੇ ਭਾਣੈ ਕਹੋ ਕਿਨੇ ਸੁਖ ਪਾਇਆ, ਅੰਧਾ ਅੰਧ ਕਮਾਈ। ਭਿਖਿਆ ਭਿਖਿਆ ਕਦੇ ਹੀ ਰੱਜੈ ਨਾਹੀ, ਮੂਰਖ ਭੁਖ ਨਾ ਜਾਈ। ਦੂਜੈ ਸਭ ਕੋ ਲਗ ਬਿਗੁਤ, ਬਿਨ ਸਤਿਗੁਰੇ ਬੂਝ ਨਾ ਪਾਈ। ਸਤਿਗੁਰ ਸੇਵੈ ਸੋ ਸੁਖ ਪਾਏ, ਜਿਹਨੋ ਕਿਰਪਾ ਕਰ ਰਜਾਈ, ਜਿਹਨੋ ਕਿਰਪਾ ਕਰ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।